ਹਾਂਜੀ ਦੋਸਤੋ, ਗੱਲ ਕਰਾਂਗੇ ਆਪਾਂ ਡਿਸਟ੍ਰਿਕਟ ਅਦਾਲਤ ਸੰਗਰੂਰ, ਯਾਨੀ ਕਿ ਜੋ ਜ਼ਿਲ੍ਹਾ ਕਚਹਿਰੀਆਂ ਸੰਗਰੂਰ ਵਿੱਚ ਭਰਤੀ ਹੈ, ਉਹ ਕਲਰਕ ਦੀ ਭਰਤੀ ਹੈ ਜੀ। ਠੀਕ ਹੈ, ਇਹਦੇ ਬਾਰੇ ਗੱਲ ਕਰਾਂਗੇ। ਸਰਕਾਰੀਪੋਸਟਾਂ.com ਤੇ ਤੁਸੀਂ ਵਿਜ਼ਿਟ ਕਰ ਲੈਣਾ। ਇਸ ਵਿੱਚ ਤੁਸੀਂ WhatsApp group ਜੁੜ ਸਕਦੇ ਹੋ ਸਾਡੇ ਨਾਲ ਇਸੇ ਵੈਬਸਾਈਟ ਤੇ ਜਾ ਕੇ ਜੀ। ਠੀਕ ਹੈ ਜੀ। ਤੇ ਇਸ ਸਾਈਡ ਤੇ ਨੀਚੇ ਆਉਂਗੇ ਤਾਂ ਪੋਸਟਾਂ ਜਿਹੜੀ ਟੋਟਲ ਨੇ 23 ਪੋਸਟਾਂ ਨੇ ਜੀ। ਆਫਲਾਈਨ ਭਰਤੀ ਹੈ ਜੀ। ਫਾਰਮ ਭਰਨ ਦੀ ਜਿਹੜੀ ਤਰੀਕ ਹੈਗੀ ਆ, ਉਹ 29/11/2024 ਤੱਕ ਹੈ। ਸੰਗਰੂਰ 'ਚ ਫਾਰਮ ਨੇ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ, ਜਿਹੜੀ ਜਨਰਲ ਦੀਆਂ ਚਾਰ ਪੋਸਟਾਂ ਨੇ ਜੀ, SC MB ਦੀਆਂ ਪੰਜ ਨੇ ਜੀ, SC ਦੀਆਂ 6 ਨੇ ਜੀ, BC OBC ਦੇ ਚਾਰ ਨੇ ਜੀ, PHC Punjab ਦੀਆਂ ਇੱਕ ਨੇ ਜੀ, ਐਕਸ ਸਰਵਿਸਮੈਨ ਜਨਰਲ ਦੀਆਂ ਦੋ ਨੇ ਜੀ, ਐਕਸ ਸਰਵਿਸਮੈਨ SC MB ਦੀ ਇੱਕ ਹੈ। ਠੀਕ ਹੈ ਜੀ। ਇਸ ਤਰ੍ਹਾਂ ਇਹ ਪੋਸਟਾਂ ਨੂੰ ਡਿਵਾਈਡ ਕੀਤਾ ਗਿਆ। ਤੇ ਨਾਲ ਹੀ ਗੱਲ ਕਰੀਏ ਜਿਹੜੀ ਪੇ ਸਕੇਲ ਆ, ਉਹ ਕੀ ਹੈ, ਉਹ ਤੁਸੀਂ ਦੇਖੋਗੇ ਉਹ ਗਵਰਨਮੈਂਟ ਆਫ ਪੰਜਾਬ ਦੇ ਐਂਡ ਹਰਿਆਣਾ ਹਾਈ ਕੋਰਟ ਦੇ ਰੂਲਸ ਦੇ ਅਨੁਸਾਰ ਮਿਲੂਗੀ। ਤੇ ਇਸ ਦੀ ਗੱਲ ਕਰੀਏ ਕਲਰਕ ਲਈ ਐਲੀਜੀਬਿਲਟੀ ਕੀ ਹੋਣੀ ਚਾਹੀਦੀ? ਤੁਹਾਡੇ ਕੋਲ BA, BCA, ਠੀਕ ਹੈ ਜੀ, ਤੇ ਯਾਨੀ ਕਿ ਐਨੀ ਡਿਗਰੀ ਹੋਵੇ। ਉਸ ਤੋਂ ਬਾਅਦ ਹੀ ਤੁਹਾਡੇ ਕੋਲ ਪੰਜਾਬੀ ਜਿਹੜੀ ਲੈਂਗੁਏਜ ਆ, ਉਹ ਪਾਸ ਹੋਣੀ ਚਾਹੀਦੀ ਹੈ ਤੇ ਨਾਲ ਹੀ ਤੁਹਾਨੂੰ ਕੰਪਿਊਟਰ ਬਾਰੇ ਨੌਲੇਜ ਹੋਣੀ ਚਾਹੀਦੀ ਆ। ਗੱਲ ਕਰੀਏ ਉਮਰ, 18 ਤੋਂ ਲੈ ਕੇ 37 ਸਾਲ ਹੋਣੀ ਚਾਹੀਦੀ ਆ ਜਨਰਲ ਕੈਟਾਗਰੀਆਂ। SC BC ਦੀ ਗੱਲ ਕਰੀਏ, ਇਹਨਾਂ ਨੂੰ ਏਜ ਰਿਲੈਕਸੇਸ਼ਨ ਮਿਲ ਜਾਂਦੀ ਹੈ। ਠੀਕ ਹੈ ਜੀ। ਇੱਥੇ ਤੱਕ ਤਾਂ ਦੋਸਤੋ ਹੋ ਗਿਆ ਕਲੀਅਰ। ਹੁਣ ਚੱਲਦੇ ਹਾਂ ਨੈਕਸਟ। ਇਹ ਫਾਰਮ ਆਪਾਂ ਜਿਹੜਾ ਭਰਨਾ ਗਾ, 29/11 ਤੱਕ ਭਰ ਸਕਦੇ ਹਾਂ ਜੀ। ਯੋਗਤਾ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ, ਉਸ ਤੋਂ ਬਾਅਦ ਏਜ ਵੀ ਦਿੱਤੀ। ਫੀਸ ਇਹਨਾਂ ਦੀ ਕੋਈ ਨਹੀਂ, ਬਿਲਕੁਲ ਫ੍ਰੀ ਹੈ। ਠੀਕ ਹੈ ਜੀ। ਤੇ ਇਸ ਦੇ ਵਿੱਚ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਐਗਜ਼ਾਮ ਵੀ ਹੋਊਗਾ। ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਤੁਸੀਂ ਆਫਲਾਈਨ ਅਪਲਾਈ ਕਰਨਾ ਹੈਗਾ। ਇਸ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਕੀ ਹੈ, ਦੇਖੋਗੇ ਪੇਜ ਆ ਜਾਣਾ ਗਾ, ਸਾਰਾ ਨੋਟੀਫਿਕੇਸ਼ਨ ਆ ਜਾਊ। ਇਸ ਤੋਂ ਬਾਅਦ ਤੁਸੀਂ ਨੀਚੇ ਸਕਰੋਲ ਡਾਊਨ ਕਰੋਗੇ ਤਾਂ ਇੱਥੇ ਤੁਸੀਂ ਆਪਣੀ ਫੋਟੋ ਲਾ ਲੈਣੀ ਆ, ਇੱਥੇ ਆਪਣਾ ਨਾਮ, ਕੈਟਾਗਰੀ, ਠੀਕ ਹੈ, ਸਾਰਾ ਕੁਝ ਫਿਲ ਕਰ ਲੈਣਾ ਗਾ। ਜੇ ਫਿਰ ਵੀ ਤੁਹਾਨੂੰ ਦਿੱਕਤ ਆ ਰਹੀ ਕਿਵੇਂ ਫਾਰਮ ਹੈ ਭਰਨਾ, ਇਹਦੇ ਬਾਰੇ ਆਪਾਂ ਅਲੱਗ ਤੋਂ ਵੀਡੀਓ ਬਣਾ ਕੇ ਲੈ ਆਵਾਂਗੇ, ਤੁਹਾਨੂੰ ਦੱਸ ਦਾਂਗੇ ਜੀ। ਤਾਂ ਉਸ ਲਈ ਤੁਸੀਂ ਨੀਚੇ ਕਮੈਂਟ ਕਰੋ। ਤੁਹਾਡੇ 10 ਕੁ ਕਮੈਂਟ ਹੋਣਗੇ ਤਾਂ ਆਪਾਂ ਜ਼ਰੂਰ ਦਾ ਅਲੱਗ ਤੋਂ ਵੀਡੀਓ ਬਣਾ ਕੇ ਲਿਆਵਾਂਗੇ, ਪੂਰਾ ਪ੍ਰੋਸੈਸ ਕਿਸ ਤਰ੍ਹਾਂ ਹੈ ਤੁਸੀਂ ਫਾਰਮ ਭਰਨਾ ਜੀ, ਕਿਵੇਂ ਅੱਗੇ ਜਮ੍ਹਾਂ ਕਰਾਉਣਾ। ਠੀਕ ਹੈ ਜੀ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ, ਲਾਈਕ ਕਰੋ। ਧੰਨਵਾਦ ਜੀ।